ਤੇਈ ਮਾਡਲ ਹੈ ਜੀ।
ਇਹ ਤੇਈ ਮਾਡਲ ਹੈ ਜੀ?
ਤੇਈ ਤੇਈ ਆ ਜੀ।
ਤੇਈ ਮਾਡਲ ਆ, ਪਲੱਸ ਵਾਲਾ ਹਾਲੈਂਡ ਸਪੈਸ਼ਲ ਐਡੀਸ਼ਨ। ਕਿੰਨੇ ਘੰਟੇ ਚੱਲਿਆ ਜੀ ਇਹ?
ਦੋ ਸੌ ਸੱਤਰ ਵੀਰੇ।
ਦੋ ਸੌ ਸੱਤਰ ਜਮਾ ਨਵਾਂ ਟਰੈਕਟਰ ਹੈ ਜੀ।
ਜਮਾ ਨਵਾਂ ਵੀਰੇ, ਜਮਾ।
ਟਚਿੰਗ ਟੁਕਚਿੰਗ ਦੀ ਵੀ ਪੂਰੀ ਗਾਰੰਟੀ?
ਫੁੱਲ ਵੀਰੇ, ਜਮਾ ਓਕੇ ਹੈਗਾ, ਕਿਤੇ ਟੱਚਿੰਗ ਨਹੀਂ ਟਰੈਕਟਰ ਤੇ।
ਜੇ ਕੋਈ ਨੁਕਸ ਕੱਢਦੇ, ਗਾਰੰਟੀ ਹੈ?
ਹਾਂਜੀ ਹਾਂਜੀ।
ਸਵਰਾਜ ਆ ਗਿਆ ਜੀ ਨੌਂ ਸੌ ਤਰੇਹਠ। ਕਿੰਨੇ ਮਾਡਲ ਆ ਬਈ ਇਹ?
ਵੀਹ ਮਾਡਲ ਆ ਬਾਈ।
ਵੀਹ ਮਾਡਲ ਆ, ਫੁੱਲ ਟੌਪ ਮਾਡਲ ਆ, ਤਿੰਨ ਸਪੀਡ ਆ ਜੀ?
ਹਾਂਜੀ, ਤਿੰਨ ਸਪੀਡ ਵੀਰੇ। ਛੇ ਲੱਖ ਪੈਂਹਠ ਹਜ਼ਾਰ ਮੰਗਦੇ ਆਂਗੇ।
ਹਾਂਜੀ।
ਤੇ ਮਾਨਤਾਨ ਕਰ ਦਿਆਂਗੇ।
ਠੀਕ ਆ ਜੀ। ਕਿੰਨੇ ਘੰਟੇ ਚੱਲਿਆ ਵੇ ਜੀ?
ਅਠਾਰਾਂ ਸੌ ਘੰਟਾ ਚੱਲਿਆ।
ਅਠਾਰਾਂ ਸੌ ਘੰਟੇ। ਕਰ ਦੋਗੇ ਦਸ ਹਜ਼ਾਰ ਦਾ ਮਾਨਤਾਨ?
ਹਾਂਜੀ ਹਾਂ ਵੀਰੇ।
ਫਾਰਮ ਟਰੈਕ ਸੱਠ ਪਚਵੰਜਾ ਟੀ ਟਵੰਟੀ ਝੋਟੇ ਗੇਅਰ ਵਾਲਾ। ਕਿੰਨੇ ਘੰਟੇ ਚੱਲਿਆ ਜੀ?
ਨੌਂ ਸੌ ਅਠਵੰਜਾ ਵੀਰੇ।
ਨੌਂ ਸੌ ਅਠਵੰਜਾ ਘੰਟੇ ਚੱਲਿਆ। ਨਾਲ ਦੀ ਟਾਇਰ ਟੂਰ ਹੈ ਜੀ?
ਹਾਂਜੀ ਹਾਂਜੀ, ਨਾਲ ਦੇ ਵੀਰੇ, ਸਾਰਾ ਓਰੀਜਨਲ ਵਾਲਾ ਟਰੈਕਟਰ। ਕਿਤੇ ਕਲਮ ਹਾਂਜੀ ਹਾਂ ਵੀਰੇ, ਕਿਤੇ ਵੀ ਟੱਚਿੰਗ ਨਹੀਂ ਹੋਈ ਟਰੈਕਟਰ ਨੂੰ।
ਜਮਾ ਫੁੱਲ ਗਾਰੰਟੀ ਹੈ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਤਰਕਸ਼ੀਲ ਚੌਂਕ ਵਾਲੀ ਮੰਡੀ ਹੈ। ਬਾਈ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂਜੀ ਹਾਂ ਵੀਰੇ, ਵਧੀਆ।
ਠੀਕ ਹੈ ਜੀ। ਕਿੰਨੇ ਟਰੈਕਟਰ ਹੈ ਜੀ ਆਪਣੇ ਕੋਲ? ਹੈਗੇ ਛੇ ਸੱਤ ਹੀ?
ਛੇ ਸੱਤ ਟਰੈਕਟਰ ਆ ਵੀਰੇ ਅੱਜ।
ਠੀਕ ਹੈ ਜੀ।
ਹਾਂਜੀ।
ਤੇ ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਕੰਡੀਸ਼ਨ ਦਾ ਚੰਗਾ ਹੋਵੇ ਤਾਂ ਕੱਟ ਲਾਂਗੇ ਵੀਰੇ।
ਪੰਜਾਬ ਨੰਬਰ ਹੀ ਕੱਟੋਗੇ?
ਹਾਂ ਹਾਂ, ਕੰਡੀਸ਼ਨ ਦਾ ਵਧੀਆ ਹੋਵੇ ਉਹ ਕੱਟਾਂਗੇ, ਵੀ ਮਾੜਾ ਟਰੈਕਟਰ ਆਪਾਂ ਕੱਟਦੇ ਨਹੀਂ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ।
ਸਭ ਤੋਂ ਪਹਿਲਾਂ ਬਾਈ ਦੇ ਆਪਾਂ ਟਰੈਕਟਰ ਦਿਖਾਉਣੇ ਆ, ਫਿਰ ਬਾਈ ਦਾ ਕੰਟੈਕਟ ਵਗੈਰਾ ਦੱਸਾਂਗੇ। ਸਾਹਮਣੇ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ। ਸਵਰਾਜ ਆ ਗਿਆ ਜੀ ਨੌਂ ਸੌ ਤਰੇਹਠ। ਕਿੰਨੇ ਮਾਡਲ ਆ ਬਾਈ ਇਹ?
ਵੀਹ ਮਾਡਲ ਆ ਬਾਈ।
ਵੀਹ ਮਾਡਲ ਆ, ਫੁੱਲ ਟੌਪ ਮਾਡਲ ਆ, ਤਿੰਨ ਸਪੀਡ ਆ ਜੀ?
ਹਾਂਜੀ, ਤਿੰਨ ਸਪੀਡ ਵੀਰੇ।
ਤਿੰਨ ਸਪੀਡ ਆ ਜੀ। ਟਾਇਰਾਂ ਦੀ ਗੱਲਬਾਤ ਕਰੀਏ, ਕਿੰਨੇ ਪੈਸੇ ਫਰੰਟ ਵਾਲੇ ਟਾਇਰ ਜੀ?
ਨਾਲ ਦੀ ਆ ਵੀਰੇ, ਆਹ ਦੇਖ ਲਓ, ਸੱਤਰ ਪੈਸੇ ਟਾਇਰ ਆ ਜੀ।
ਠੀਕ ਹੈ ਜੀ। ਠੀਕ ਆ, ਨਾਲ ਦੇ ਟਾਇਰ ਆ ਜੀ, ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਪੰਜ ਸਟਾਰ ਆ, ਫੁੱਲ ਟੌਪ ਮਾਡਲ ਆ ਤੇ ਪਾਵਰ ਸਟੀਅਰਿੰਗ, ਤਿੰਨ ਸਪੀਡ ਆ। ਕਿੰਨੀ ਡਿਮਾਂਡ ਆ ਜੀ ਇਹਦੀ? ਮਾਡਲ ਕਿੰਨੇ ਆ?
ਵੀਹ ਮਾਡਲ ਆ ਵੀਰੇ, ਛੇ ਲੱਖ ਪੈਂਹਠ ਹਜ਼ਾਰ ਮੰਗਦੇ ਆਂਗੇ।
ਹਾਂਜੀ।
ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ ਜੀ। ਕਿੰਨੇ ਘੰਟੇ ਚੱਲਿਆ ਵੇ ਜੀ?
ਅਠਾਰਾਂ ਸੌ ਘੰਟਾ ਚੱਲਿਆ।
ਅਠਾਰਾਂ ਸੌ ਘੰਟੇ। ਕਰ ਦੋਗੇ ਦਸ ਹਜ਼ਾਰ ਦਾ ਮਾਨਤਾ?
ਹਾਂਜੀ ਹਾਂ ਵੀਰੇ।
ਠੀਕ ਆ ਜੀ। ਅੱਗੇ ਜੀ?
ਅੱਗੇ ਤਾਂ ਹੋ ਗਿਆ ਸੌਦਾ ਵੀਰੇ। ਆ ਨੋਵੋ ਆ ਗਿਆ।
ਠੀਕ ਆ ਜੀ। ਅੱਗੇ ਆ ਗਿਆ ਜੀ ਮਹਿੰਦਰਾ ਨੋਵੋ ਛੇ ਸੌ ਪੰਜ D I deluxe model ਦੇ ਵਿੱਚ ਆ ਗਿਆ ਜੀ। ਤਿੰਨ ਸਪੀਡ ਹੈ ਜੀ?
ਹਾਂਜੀ ਵੀਰੇ, ਵੀਹ ਮਾਡਲ ਆ।
ਹਾਂਜੀ।
ਇੱਕੀ ਦੀ ਕਾਪੀ ਆ।
ਠੀਕ ਹੈ ਜੀ। ਵੀਹ ਮਾਡਲ ਆ, ਇੱਕੀ ਕਾਪੀ ਆ। ਦੇਖ ਸਕਦੇ ਹੋ, ਖੁੱਲੇ ਡੁੱਲੇ ਪਲੇਟਫਾਰਮ ਵਾਲਾ ਆ ਗਿਆ ਜੀ। ਇਹ ਚੇਂਜਰ ਵਾਲਾ ਕਿ ਬਿਨਾਂ ਚੇਂਜਰ ਵਾਲਾ?
ਚੇਂਜਰ ਵਾਲਾ ਵੀਰੇ।
ਚੇਂਜਰ ਵਾਲਾ ਆ ਗਿਆ ਜੀ। ਫੁੱਲ ਟੌਪ ਮਾਡਲ ਆ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਕੰਡੀਸ਼ਨ ਬਸ ਵੀਰੇ ਆਹ ਨਾਲ ਦੀ ਨੇ ਮੈਨੂੰ ਲੱਗਦਾ।
ਨਾਲ ਦੀ ਆ ਟਾਇਰ ਬਈ?
ਹਾਂਜੀ ਹਾਂਜੀ ਵੀਰੇ, ਨਾਲ ਦੇ।
ਨਾਲ ਦੇ ਟਾਇਰ ਆ ਜੀ, ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਫਾਈਬਰ ਵਾਲੀ ਹੁੱਡ ਵੀ ਲੱਗੀ ਹੋਈ ਆ। ਦੇਖ ਸਕਦੇ ਹੋ, ਕੰਡੀਸ਼ਨ ਦਾ ਪੂਰਾ ਓਕੇ ਆ। ਕਿੰਨੇ ਘੰਟੇ ਚੱਲਿਆ ਹੋਇਆ ਟਰੈਕਟਰ ਜੀ?
ਹਾਂਜੀ।
ਕਿੰਨੇ ਘੰਟੇ ਚੱਲਿਆ ਹੋਇਆ?
ਆ ਮਾੜਾ ਮਾਰੀ ਮੀਟਰ ਤੇ ਵੀਰੇ।
ਤੇ ਮੀਟਰ ਤੇ ਦਿਖਾ ਦਿੰਦੇ ਜੀ ਝਾਤੀ ਮਰਵਾ ਕੇ ਤੁਹਾਨੂੰ ਕਿੰਨੇ ਘੰਟੇ ਚੱਲਿਆ ਹੋਇਆ ਟਰੈਕਟਰ। ਟਰੈਕਟਰ ਦੀ ਜੇ ਆਪਾਂ ਗੱਲਬਾਤ ਕਰੀਏ, ਪੂਰਾ ਡਿਜੀਟਲ ਮੀਟਰ ਹੈ ਜੀ। ਟਰੈਕਟਰ ਚੱਲਿਆ ਹੋਇਆ ਜੀ ਉੱਨੀ ਸੌ ਪਚਵੰਜਾ ਘੰਟੇ ਜੀ।
ਹਾਂਜੀ।
ਦੇਖੋ ਜੀ ਮਾੜਾ ਜਿਹਾ, ਦੇਖ ਸਕਦੇ ਹੋ ਬਈ। ਬਾਕੀ ਬਾਈ ਤੋਂ ਕਨਫਰਮ ਕਰਾ ਦਿੰਨੇ ਆ। ਉੱਨੀ ਸੌ ਪਚਵੰਜਾ ਨਾ ਜੀ?
ਹਾਂਜੀ ਹਾਂ।
ਠੀਕ ਹੈ ਜੀ। ਤੇ ਬਾਕੀ ਇਹ ਮਾਡਲ ਕਿੰਨੇ ਆ ਜੀ?
ਮਾਡਲ ਇਹ ਵੀਹ ਆ ਬਾਈ, ਕਾਪੀ ਇੱਕੀ ਦੀ ਆ।
ਇੱਕੀ ਕਾਪੀ ਆ, ਵੀਹ ਮਾਡਲ ਆ। ਡਿਮਾਂਡ ਕੀ ਕਰਦੇ ਹੋ ਜੀ?
ਡਿਮਾਂਡ ਵੀਰੇ ਛੇ ਪੈਂਹਠ ਆ ਗਈ ਮੌਕੇ ਤੇ ਮਾਨਤਾ ਹੋ ਗਈ।
ਛੇ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਜੀ।
ਹਾਂਜੀ
ਮਾਨਤਾਨ ਬਈ ਜਿਹੜਾ ਵੀਰ ਭਰਾ ਉਹ ਵਧੀਆ ਕਰੋਗੇ?
ਹਾਂਜੀ ਹਾਂਜੀ ਵੀਰੇ, ਫੁੱਲ।
ਠੀਕ ਆ ਜੀ।
ਹਾਂਜੀ, ਇਹ ਨੌ ਸੌ ਤਰੇਹਠ ਆ ਵੀਰੇ ਆਪਣਾ, ਵੀਹ ਮਾਡਲ ਆ, ਕਾਪੀ ਇੱਕੀ ਦੀ ਆ ਵੀਰੇ।
ਅੱਗੇ ਜੀ? ਅੱਗੇ ਆ ਗਿਆ ਬਾਈ ਜੀ। ਅੱਗੇ ਆ ਗਿਆ ਸਵਰਾਜ ਨੌ ਸੌ ਤਰੇਹਠ। ਇਹ ਹੈਗਾ ਜੀ ਪੰਜ ਸਟਾਰ ਦੇ ਵਿੱਚ, ਤਿੰਨ ਸਪੀਡ ਆ। ਜੇ ਆਪਾਂ ਟਾਇਰਾਂ ਦੀ ਗੱਲਬਾਤ ਕਰੀਏ, ਫਰੰਟ ਵਾਲੇ ਜਹਾਜ਼ੀ ਟਾਇਰ ਆ। ਕਿੰਨੇ ਪੈਸੇ ਹੋਣਗੇ ਫਰੰਟ ਵਾਲੇ ਟਾਇਰ ਜੀ?
ਹੋਣਗੇ ਵੀਰੇ ਅੱਸੀ ਪਚਾਸੀ ਪੈਸੇ ਟਾਇਰ।
ਠੀਕ ਹੈ ਜੀ। ਬਾਈਕ ਵਾਲੇ ਟਾਇਰ ਜੀ? ਬਾਈਕ ਵਾਲੇ ਟਾਇਰ ਐਮ ਆਰ ਐਫ ਦੇ।
ਨੌ ਸੌ ਘੰਟਾ ਚੱਲਿਆ ਵੀਰੇ ਇਹ।
ਨੌ ਸੌ ਜੀ?
ਹਾਂਜੀ ਹਾਂ।
ਸਿਰਫ ਨੌ ਸੌ ਘੰਟੇ ਟਰੈਕਟਰ ਚੱਲਿਆ ਜੀ। ਸੋਲਾਂ ਦੇ ਟਾਇਰ ਆ ਬਾਈਕ ਵਾਲੇ। ਬਾਈਕ ਵਾਲੇ ਨਾਲ ਦੇ ਟਾਇਰ ਜੀ?
ਹਾਂ ਹਾਂ ਹਾਂਜੀ।
ਬਾਈਕ ਵਾਲੇ ਟਾਇਰ ਨਾਲ ਦੇ ਆ?
ਹਾਂਜੀ ਹਾਂਜੀ, ਨਾਲ ਦੇ ਵੀਰੇ ਸਾਰਿਆਂ ਦੇ ਕੋਈ।
ਨਾਲ ਦੇ ਬਾਈਕ ਵਾਲੇ ਟਾਇਰ ਆ ਬਈ, ਦੇਖ ਸਕਦੇ ਹੋ ਜੀ। ਡਿਊ ਪਾਈਪ ਲੱਗੀ ਹੋਈ ਆ, ਤਿੰਨ ਸਪੀਡ ਦੇ ਵਿੱਚ ਆ ਗਿਆ ਜੀ।
ਹਾਂਜੀ।
ਫੁੱਲ ਟੌਪ ਮਾਡਲ ਹੈ ਜੀ। ਕੀ ਡਿਮਾਂਡ ਹੈ ਇਹਦੀ ਜੀ?
ਇਹਦੀ ਵੀਰੇ ਛੇ ਪਚਾਸੀ ਆ ਮੈਨੂੰ ਲੱਗਦਾ।
ਛੇ ਅੱਸੀ।
ਛੇ ਅੱਸੀ।
ਛੇ ਅੱਸੀ ਡਿਮਾਂਡ ਹੈ ਜੀ।
ਹਾਂਜੀ
ਵੀਹ ਮਾਡਲ ਹੈ, ਇੱਕੀ ਦੀ ਕਾਪੀ ਆ।
ਹਾਂਜੀ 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 ਵੀਰੇ ਸਰ।
ਮਾਨਤਾਨ ਸਾਰਿਆਂ ਚ ਵਧੀਆ ਕਰੋਗੇ? ਸਾਹਮਣੇ ਆ ਗਿਆ ਜੀ ਫਾਰਮ ਟਰੈਕ ਸੱਠ ਪਚਵੰਜਾ ਟੀ ਟਵੰਟੀ ਝੋਟੇ ਗੇਅਰ ਵਾਲਾ।
ਸੱਠ। ਹਾਂਜੀ।
ਇਹ ਹੈਗਾ ਜੀ ਪਾਵਰ ਮੈਕਸ ਦੇ ਵਿੱਚ, ਕਲਾਸਿਕ ਪ੍ਰੋ ਉੱਨੀ ਮਾਡਲ ਆ।
ਉੱਨੀ ਮਾਡਲ ਹੈ ਜੀ।
ਤੇ ਬਾਕੀ ਗੱਲਬਾਤ ਕਰਦੇ ਹਾਂ ਟਰੈਕਟਰ ਬਾਰੇ। ਕਿੰਨੇ ਘੰਟੇ ਚੱਲਿਆ ਜੀ?
ਨੌ ਸੌ ਅਠਵੰਜਾ ਵੀਰੇ।
ਨੌ ਸੌ ਅਠਵੰਜਾ ਘੰਟੇ ਚੱਲਿਆ।
ਹਾਂਜੀ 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 ਹਾਂਜੀ, ਨਾਲ ਦੇ ਵੀਰੇ, ਸਾਰਾ ਓਰੀਜਨਲ ਵਾਲਾ ਟਰੈਕਟਰ, ਕਿਤੇ ਕਲਮ ਨਹੀਂ ਟਰੈਕਟਰ ਤੇ।
ਨਾਲ ਦੀ ਟਾਇਰ ਟੂਰ ਹੈ ਜੀ? ਜਮਾ ਫੁੱਲ ਗਾਰੰਟੀ ਹੈ ਜੀ।
ਹਾਂਜੀ ਹਾਂ ਵੀਰੇ, ਕਿਤੇ ਵੀ ਟੱਚਿੰਗ ਨਹੀਂ ਹੋਈ ਟਰੈਕਟਰ ਨੂੰ।
ਠੀਕ ਹੈ ਜੀ। ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ ਜੀ।
ਹਾਂਜੀ ਹਾਂ
ਦੇਖ ਸਕਦੇ ਹੋ ਕੰਡੀਸ਼ਨ ਦਾ ਪੂਰਾ ਓਕੇ। ਚਿੱਟੇ ਚਿੱਟੇ ਦੁੱਧ ਵਰਗੇ ਮਗਰਾੜ ਪਏ ਆ ਟਰੈਕਟਰ ਦੇ। ਸਾਰਾ ਆਲ ਓਰੀਜਨਲ ਟਰੈਕਟਰ ਆ ਬਈ। ਤੇ ਰੰਗ ਪੇਂਟ ਬਈ ਇਹ ਟਰੈਕਟਰ ਤੇ?
ਵੀਰੇ, ਭੋਰਾ ਵੀ ਨਹੀਂ, ਕਿਤੇ ਕਲਮ ਨਹੀਂ ਇਹ ਟਰੈਕਟਰ ਤੇ ਜਮ ਫੁੱਲ ਗਾਰੰਟੀ ਵਾਲਾ ਟਰੈਕਟਰ।
ਪੂਰੀ ਗਾਰੰਟੀ ਆ ਬਈ। ਠੀਕ ਆ ਬਾਈ, ਕਹਿੰਦਾ ਚਾਹੇ ਦੁਬਾਰੇ ਮੋੜ ਜਾਓ, ਇੰਨੀ ਗਾਰੰਟੀ ਆ ਟਰੈਕਟਰ ਦੀ ਤਾਂ। ਇਹ ਡਿਮਾਂਡ ਬਾਈ?
ਇਹਦੀ ਵੀਰੇ ਛੇ ਅੱਸੀ ਇਹਦੀ ਆ।
ਛੇ ਅੱਸੀ ਇਹ ਡਿਮਾਂਡ ਜੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਵੀਰੇ।
ਉੱਨੀ ਮਾਡਲ ਆ, ਮੌਕੇ ਤੇ ਮਾਨਤਾਨ ਹੋ ਜੂ। ਅੱਗੇ ਜੀ?
ਅੱਗੇ ਫੇਰ ਤਰੇਹਠ ਆ ਵੀਰੇ।
ਅੱਗੇ ਫੇਰ ਆ ਗਿਆ ਜੀ ਸਵਰਾਜ ਨੌ ਸੌ ਤਰੇਹਠ, ਵੀਹ ਮਾਡਲ ਜੀ।
ਵੀਹ ਮਾਡਲ ਆ। ਹਾਂਜੀ, ਨੌ ਸੌ ਘੰਟਾ ਚੱਲਿਆ ਵੀ।
ਇਹ ਵੀ ਨੌ ਸੌ ਘੰਟੇ ਚੱਲਿਆ ਜੀ, ਵੀਹ ਮਾਡਲ ਆ। ਤੇ ਟਾਇਰ ਟੂਰ ਬਈ ਇਹਦੇ ਵੀ ਨਾਲ ਦੀ ਆ?
ਨਾਲ ਦੀ ਆ ਵੀਰੇ, ਨਾਲ ਦੇ ਨਾਲ ਦੇ ਸਰ।
ਨਾਲ ਦੇ ਟਾਇਰਾਂ 'ਚ ਹੈ ਜੀ। ਤਿੰਨ ਸਪੀਡ ਦੇ ਵਿੱਚ ਆ ਗਿਆ ਜੀ। ਖੁੱਲੇ ਡੁੱਲੇ ਪਲੇਟਫਾਰਮ 'ਚ ਆ ਗਿਆ ਜੀ। ਓਰੀਜਨਲ ਟਰੈਕਟਰ ਆ। ਮਗਰਾੜਾਂ ਮਗਰੂੜਾਂ ਤੋਂ ਦੇਖ ਸਕਦੇ ਹੋ। ਤੇ ਇਹਦੀ ਬਈ ਕੀ ਡਿਮਾਂਡ ਆ ਜੀ?
ਛੇ ਪਚੱਤਰ ਆ ਵੀਰੇ।
ਛੇ ਪਚੱਤਰ। ਪੰਜਾਬ ਨੰਬਰ ਹੀ ਹੁੰਦੇ ਸਾਰੇ ਟਰੈਕਟਰ ਜੀ?
ਹਾਂਜੀ ਹਾਂਜੀ, ਸਾਰੇ ਪੰਜਾਬ ਨੰਬਰ, ਲੋਕਲ ਨੰਬਰ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਦੀ ਸਪੈਸ਼ਲ ਐਡੀਸ਼ਨ ਵਾਲਾ, ਪਲੱਸ ਵਾਲਾ ਮਾਡਲ ਆ। ਤੇ ਬਾਈਕ ਵਾਲੇ ਬਈ ਰੇਡੀਅਲ ਟਾਇਰ ਨੇ ਇਹਦੇ, ਦੇਖ ਸਕਦੇ ਹੋ ਤੁਸੀਂ। ਅਲਾਇੰਸ ਦੇ ਮਹਿੰਗੇ ਟਾਇਰ ਆ ਜੀ। ਕੀ ਕੰਡੀਸ਼ਨ ਆ ਬਈ ਟਾਇਰਾਂ ਦੀ?
ਟਾਇਰ ਨਵੇਂ ਵਰਗੇ ਆ ਵੀਰੇ, ਨੱਬੇ ਪੈਸੇ ਟਾਇਰ ਨੇਗੇ, ਪਚਾਸੀ ਨੱਬੇ।
ਠੀਕ ਹੈ ਜੀ।
ਹਾਂਜੀ।
ਫਰੰਟ ਵਾਲੇ ਟਾਇਰ ਜੀ?
ਫਰੰਟ ਵਾਲਾ ਵੀਰੇ ਆ ਪਤਾ ਨਹੀਂ ਅਲਾਈਨਮੈਂਟ ਕਰਕੇ ਘਸਿਆ ਹੋਇਆ ਹੈਗਾ, ਵੈਸੇ ਇਹ ਚੱਲਿਆ ਹੋਇਆ ਅਠਾਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ।
ਹਾਂਜੀ, ਠੀਕ ਹੈ, ਅਠਾਰਾਂ ਸੌ ਘੰਟੇ, ਪੰਜਾਬ ਨੰਬਰ।
ਹਾਂਜੀ ਹਾਂ।
ਫੁੱਲ ਟੌਪ ਮਾਡਲ, ਫਾਈਬਰ ਵਾਲੀ ਹੁੱਡ ਲੱਗੀ ਹੈ ਜੀ, ਦੂਜੀ ਗੇਅਰ ਦੇ ਵਿੱਚ ਆ ਗਿਆ ਜੀ। ਤੇ ਮਾਡਲ ਕਿੰਨੇ ਹੈ ਜੀ ਇਹ?
ਅਠਾਰਾਂ ਵੀਰੇ, ਅਠਾਰਾਂ।
ਅਠਾਰਾਂ ਮਾਡਲ ਹੈ, ਪਾਵਰ ਸਟੀਅਰਿੰਗ ਹੈ ਜੀ, ਤਿੰਨ ਸਪੀਡ ਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ, ਜਗਰਾਵਾਂ ਨੰਬਰ ਆ।
ਜਗਰਾਵਾਂ ਦਾ ਨੰਬਰ ਆ ਟਰੈਕਟਰ ਜੀ।
ਡਿਮਾਂਡ ਜੀ?
ਛੇ ਸੱਤਰ ਵੀਰੇ, ਮਾਨ ਤਾਨ ਕੀਤਾ ਜਾਊ।
ਛੇ ਸੱਤਰ ਇਹਦੀ ਡਿਮਾਂਡ ਆ, ਮਾਨਤਾ ਨਹੀਂ ਚੋਂ ਵੀ ਉਹ ਸਾਹਮਣੇ ਫੇਰ ਆ ਗਿਆ ਜੀ ਹਾਲੈਂਡ।
ਤੇਈ ਮਾਡਲ ਹੈ ਜੀ।
ਇਹ ਤੇਈ ਮਾਡਲ ਹੈ ਜੀ?
ਤੇਈ ਤੇਈ ਆ ਜੀ।
ਤੇਈ ਮਾਡਲ ਆ, ਪਲੱਸ ਵਾਲਾ ਹਾਲੈਂਡ ਸਪੈਸ਼ਲ ਐਡੀਸ਼ਨ।
ਇਹ ਦਿਖਾ ਦਿਓ ਵੀਰੇ।
ਦੇਖ ਸਕਦੇ ਹੋ ਕੰਡੀਸ਼ਨ, ਇਹਦੇ ਨਾਲ ਦੀ ਹੈ ਵੀ ਟਾਇਰ ਟੂਰ?
ਹਾਂਜੀ ਹਾਂਜੀ ਵੀਰੇ, ਇਹ ਦੋ ਸੌ ਸੱਤਰ ਘੰਟੇ ਚੱਲਿਆ ਜੀ।
ਦੋ ਸੌ ਸੱਤਰ ਘੰਟੇ ਚੱਲਿਆ ਹੋਇਆ ਟਰੈਕਟਰ ਜੀ, ਪੂਰਾ ਫੁੱਲ ਸੋਹਣਾ ਟਰੈਕਟਰ ਆ, ਡਬਲ ਪੰਪ ਜੀ, power steering, double distributor, fibre ਵਾਲੀ ਹੁੱਡ ਲੱਗਿਆ, ਸਾਊਂਡ ਸਿਸਟਮ ਲੱਗਿਆ ਵਧੀਆ, ਸਪੈਸ਼ਲ ਐਡੀਸ਼ਨ ਆ। ਬਾਕੀ ਬੈਕ ਸਾਈਡ ਤੋਂ ਦਿਖਾ ਦਿੰਦੇ। ਇਹਦੇ ਲੱਗਿਆ ਹੁੰਦਾ ਜੀ ਜਿਹੜਾ ਜੈਕ ਵਾਲਾ ਸਿਸਟਮ ਹੁੰਦਾ, ਹੈਵੀ ਲਿਫਟ ਵਾਲਾ, ਸਪੈਸ਼ਲ ਐਡੀਸ਼ਨ ਦੇ। ਤੇ ਇੱਧਰਲੇ ਦੇ ਵੀ ਲੱਗਿਆ ਹੋਇਆ ਵੀ ਇਹ ਸਪੈਸ਼ਲ ਐਡੀਸ਼ਨਾਂ 'ਚ ਹੀ ਲੱਗੇ ਹੋਏ ਆਉਂਦੇ ਸੀ। ਤੇ ਕਿੰਨੇ ਘੰਟੇ ਚੱਲਿਆ ਜੀ ਇਹ?
ਦੋ ਸੌ ਸੱਤਰ ਵੀਰੇ।
ਦੋ ਸੌ ਸੱਤਰ, ਜਮਾ ਨਵਾਂ ਟਰੈਕਟਰ ਹੈ ਜੀ।
ਜਮਾ ਨਵਾਂ ਵੀਰੇ, ਜਮਾ ਨਵਾਂ ਟਰੈਕਟਰ।
ਡਿਮਾਂਡ ਇਹਦੀ ਕੀ ਕਰਦੇ ਜੀ?
ਇਹਦੀ ਵੀਰੇ ਅੱਠ ਲੱਖ ਪੈਂਹਠ ਹਜ਼ਾਰ ਕਰਦੇ ਆਪਾਂ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਅੱਠ ਲੱਖ ਪੈਂਹਠ ਹਜ਼ਾਰ। ਬਾਕੀ ਸਪੈਸ਼ਲ ਐਡੀਸ਼ਨ ਟਰੈਕਟਰ ਬਹੁਤ ਘੱਟ ਮਿਲਦੇ ਨਾ ਜੀ।
ਬਹੁਤ ਘੱਟ ਮਿਲਦਾ ਵੀਰੇ, ਚੰਗਾ ਤਾਂ ਮਿਲਦਾ ਹੀ ਨਹੀਂ।
ਠੀਕ ਹੈ ਜੀ।
ਹਾਂਜੀ।
ਇਹਦਾ ਆਪਾਂ ਕਹਿ ਦਈਏ ਫੁੱਲ ਗਾਰੰਟੀ ਟਰੈਕਟਰ ਦੀ, ਟਚਿੰਗ ਟੂਚਿੰਗ ਦੀ ਵੀ ਪੂਰੀ ਗਾਰੰਟੀ ਹੈ।
ਹਾਂਜੀ ਹਾਂਜੀ ਵੀਰੇ, ਫੁੱਲ। ਫੁੱਲ ਵੀਰੇ, ਜਮਾ ਓਕੇ ਹੈਗਾ, ਕਿਤੇ ਟੱਚਿੰਗ ਨਹੀਂ ਟਰੈਕਟਰ ਤੇ।
ਜੇ ਕੋਈ ਨੁਕਸ ਕੱਢਦੇ, ਗਾਰੰਟੀ ਹੈ ਨਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ।
ਹਾਂਜੀ।
ਅੱਗੇ ਤਰਵੰਜਾ ਦਸ ਜੀ।
ਹਾਂਜੀ, ਸਤਾਰਾਂ ਮਾਡਲ ਆ ਵੀਰੇ।
ਅੱਗੇ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ।
ਕਾਪੀ ਅਠਾਰਾਂ ਦੀ ਇਹਦੀ।
ਕਲਰ ਸ਼ਿਫਟ B three ਦੇ ਵਿੱਚ ਆ ਗਿਆ ਜੀ, ਚਾਰ ਸਪੀਡ।
ਇਹ ਟੌਪ ਮਾਡਲ ਆ ਵੀਰੇ।
ਠੀਕ ਹੈ ਜੀ, ਟੌਪ ਵਾਲਾ ਤਿੰਨ ਸਪੀਡ ਦੇ ਵਿੱਚ ਆ।
ਥ੍ਰੀ ਸਪੀਡ ਵੀਰੇ ਇਹ। ਹਾਂਜੀ ਹਾਂਜੀ, ਖੁੱਲਵੇਂ ਹਿੱਸੇ ਵਾਲਾ।
ਨਾਲ ਦੀ ਹੈ ਟਾਇਰ ਟੂਰ ਜੀ?
ਹਾਂਜੀ ਹਾਂਜੀ, ਖੁੱਲਵੇਂ ਹਿੱਸੇ ਵਾਲਾ ਇਹ।
ਖੁੱਲਵੇਂ ਹਿੱਸੇ ਵਾਲਾ ਟਰੈਕਟਰ ਆ ਬਾਈ, ਨਾਲ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ। ਕਿੰਨੇ ਘੰਟੇ ਚੱਲਿਆ ਹੋਊ ਇਹ ਜੀ? ਦੇਖੋ ਮਾੜਾ ਜਿਹਾ, ਜਿਵੇਂ ਆਪਾਂ ਇੰਨੇ ਬੈਕ ਸਾਈਡ ਤੋਂ ਕਰਵਾ ਦਿੰਦੇ ਚੈੱਕ ਜੀ। ਦੇਖ ਸਕਦੇ ਹੋ ਟਰੈਕਟਰ ਤੁਸੀਂ, ਜਮਾ ਹਰਾ ਹਰਾ ਪਿਆ, ਰੰਗ ਪੇਂਟ ਦਾ ਪੂਰਾ ਸਾਫ ਆ ਟਰੈਕਟਰ।
ਇਹਦੇ ਆਉਂਦਾ ਨਹੀਂ ਵੀਰੇ ਯਾਰ, ਥੋੜਾ ਹੀ ਚੱਲਿਆ ਹੋਣਾ ਟਰੈਕਟਰ ਤੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਕਿੰਨਾ ਚੱਲਿਆ ਚਰਨ ਇਹ? ਬਾਰਾਂ ਸੌ ਸੀ ਘੰਟੇ।
ਬਾਰਾਂ ਸੌ ਛੇ ਘੰਟੇ ਚੱਲਿਆ। ਇਹ ਵੀ ਪੰਜਾਬ ਨੰਬਰ ਹੈ, ਸਤਾਰਾਂ ਦੀ ਕੱਪ, ਸਤਾਰਾਂ ਮਾਡਲ ਹੈ ਜੀ।
ਹਾਂਜੀ, ਕਾਪੀ ਅਠਾਰਾਂ ਦੀ ਬਈ।
ਠੀਕ ਹੈ ਜੀ। ਡਿਮਾਂਡ ਜੀ?
ਇਹਦੀ ਵੀਰੇ ਛੇ ਪਚੱਤਰ।
ਛੇ ਪਚੱਤਰ ਦਾ ਡਿਮਾਂਡ ਹੈ ਜੀ।
ਹਾਂਜੀ, ਮੌਕੇ ਤੇ ਹੋ ਜਾਣਾ।
ਬਾਕੀ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਬਾਈ ਦਾ ਪਿੰਡ ਵੀ ਦੱਸਦੇ ਆ ਤੇ ਕੰਟੈਕਟ ਨੰਬਰ ਵੀ ਦੱਸਦੇ ਆ ਜੀ। ਪਿੰਡ ਕਿਹੜਾ ਜੀ ਆਪਣਾ?
ਪਿੰਡ ਭੈਣੀ ਜੱਸਾ ਵੀਰੇ।
ਭੈਣੀ ਜੱਸਾ ਪਿੰਡ ਆ ਜੀ।
ਹਾਂਜੀ ਹਾਂ।
ਮੰਡੀ ਤੋਂ ਬਣਾ ਕਰੀ ਜਾਂਦੇ ਟਰੈਕਟਰ ਜੀ?
ਹਾਂਜੀ, ਟਰੈਕਟਰ ਘਰੇ ਹੁੰਦੇ ਆ, ਸੀਨੀ ਵਾਲ ਹੁੰਦੇ ਨੇ ਜਾਂ ਭੈਣੀ ਹੁੰਦੇ ਨੇ।
ਠੀਕ ਆ ਜੀ। ਹਾਂਜੀ, ਠੀਕ ਆ ਜੀ।
ਹਾਂਜੀ।
ਕੰਟੈਕਟ ਨੰਬਰ ਜੀ ਆਪਣਾ?
ਬਾਹਠ ਅੱਠ ਸੌ ਸੱਤ ਪਚਵੰਜਾ ਇੱਕ ਸੌ ਸੈਂਤੀ।
ਹਾਂਜੀ, ਠੀਕ ਆ ਜੀ।
ਤੇ ਇਹ ਸੁਖਮੰਦਰ ਦਾ ਨੰਬਰ ਆ ਪਚੱਤਰ ਦੋ ਸੌ ਅੱਸੀ ਪੱਚੀ ਨੌ ਸੌ ਅਠਾਨਵੇਂ, ਮਨਜੀਤ ਦਾ ਨੰਬਰ ਆ ਬਈ।
ਹਾਂਜੀ ਹਾਂਜੀ। ਠੀਕ ਹੈ। ਮਨਜੀਤ ਦੇ ਕਿਹੜੇ ਕਿਹੜੇ ਟਰੈਕਟਰ ਆ ਜੀ?
ਮਨਜੀਤ ਦੇ ਵੀਰੇ ਨੋਵੋ ਦੋ ਤਰੇਹਠ ਤੇ ਸੱਠ ਪਚਵੰਜਾ, ਦੋ ਹਾਲੈਂਡ ਤੇ ਤਰੇਹਠ ਸੁਖਮੰਦਰ ਦੇ।
ਠੀਕ ਆ ਜੀ। ਉਹ ਆਪਣੇ ਆ।
ਹਾਂਜੀ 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 ਵੀਰੇ, ਚੰਗਾ ਟਰੈਕਟਰ ਕੱਟਾਂਗੇ ਮਾੜਾ।
ਠੀਕ ਆ ਜੀ। ਤੇ ਪੁਰਾਣਾ ਵੀ ਕੱਟ ਲਓਗੇ ਜੀ? ਕਾਪੀ ਕਾਗਜ਼ਾਂ ਦਾ ਵਧੀਆ ਹੋਵੇ।
ਹਾਂਜੀ ਹਾਂਜੀ ਬੋਲੋ।
ਠੀਕ ਆ ਜੀ।
ਤੇ ਲੋਨ ਵਗੈਰਾ ਜੀ?
ਲੋਨ ਵੀਰੇ ਆਪਾਂ ਕਰਵਾਉਂਦੇ ਨਹੀਂ।
ਠੀਕ ਹੈ ਜੀ, ਉਹ ਅਗਲੇ ਨੂੰ ਆਪ ਕਰਾਉਣਾ।
ਹਾਂਜੀ, ਉਹ ਆਪ ਦਾ ਆਪ ਹੀ ਕਰਨਾ ਪਊ, ਆਪਾਂ ਲੋਨ ਵਾਲੇ ਕੰਮ 'ਚ ਵੜਦੇ ਨਹੀਂ, ਨਾ ਕਿਰਾਇਆ ਨਾ ਕਰਾਉਣਾ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਜੇਕਰ ਕੋਈ ਵੀ ਟਰੈਕਟਰ ਖਰੀਦਣਾ ਹੈ ਬਾਈ ਨੂੰ ਕੰਟੈਕਟ ਕਰ ਲਿਓ। ਤੇ ਬਾਈ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਧੰਨਵਾਦ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।
ਧੰਨਵਾਦ।
ਸਤਿ ਸ਼੍ਰੀ।